ਆਰੀ ਦੇ ਸਿਆਣੇ ਕਹਿੰਦੇ ਇੱਕ ਪਾਸੇ ਦੰਦੇ ਆ ਤੇ ਦੁਨੀਆ ਦੇ ਦੋਨੇ ਪਾਸੇ ਹੀ ਹੈ। ਹੁਣ ਇੱਕ ਦਿਨ ਕੀ ਹੋਇਆ, ਸ੍ਰੀ ਅਮਰਦਾਸ ਜੀ ਬਿਆਸਾ ਨਦੀ ਤੋਂ ਪਾਣੀ ਦੀ ਗਾਗਰ ਮੋਢੇ ਤੇ ਰੱਖ ਕੇ ਲੈ ਕੇ ਜਾ ਰਹੇ ਹੈ, ਅੰਮ੍ਰਿਤ ਵੇਲਾ ਢਾਈ ਵਜੇ। ਤਾਂ ਫਿਰ ਗੁਰਮੁਖ ਪਿਆਰਿਓ, ਜਦੋਂ ਲੰਘੇ ਜਾ ਰਹੇ ਆ, ਰਾਹ ਦੇ ਵਿੱਚ ਇੱਕ ਜਲਾਹਿਆਂ ਦਾ ਘਰ ਸੀ, ਉਹਨਾਂ ਦਾ ਆਰਨ ਪਟਿਆ ਹੋਇਆ ਸੀ। ਉਹ ਜਿੱਥੇ ਉਹ ਕੱਪੜਾ ਬੁਣਦੇ ਸੀ ਜਾਂ ਖੁੱਡੀ ਕਹਿ ਲੈਂਦੇ ਆਪਾਂ, ਆਪੋ ਆਪਣੇ ਇਲਾਕੇ ਦੀ ਬੋਲੀ ਹੈ, ਕੱਪੜਾ ਬੁਣਨ ਵਾਸਤੇ। ਤਾਂ ਕਹਿੰਦੇ ਕਿਤੇ ਉਸ ਝੱਖੜ ਹਨੇਰੀ ਦੇ ਵਿੱਚ, ਰਾਤ ਦਾ ਹਨੇਰਾ, ਹੱਥ ਪਸਾਰਿਆ ਦੀਂਹਦਾ ਨਹੀਂ, ਸ੍ਰੀ ਅਮਰਦਾਸ ਜੀ ਜਾ ਕੇ ਉਸ ਜਲਾਹਿਆਂ ਦੇ ਉਹ ਆਰਨ ਦੇ ਵਿੱਚ, ਉਹ ਖੁੱਡੀ ਦੇ ਵਿੱਚ ਡਿੱਗਦੇ ਨੇ। ਭਾਵੇਂ ਆਪ ਡਿੱਗ ਪਏ, ਪਰ ਉਹ ਗਾਗਰ ਨੂੰ ਸੰਭਾਲ ਕੇ ਰੱਖਿਆ, ਜਿਹੜੀ ਗਾਗਰ ਦੇ ਪਾਣੀ ਨਾਲ ਜਾ ਕੇ ਗੁਰੂ ਅੰਗਦ ਦੇਵ ਮਹਾਰਾਜ ਨੂੰ ਇਸ਼ਨਾਨ ਕਰਵਾਇਆ। ਤਾਂ ਕਹਿੰਦੇ ਉਸ ਵੇਲੇ ਜਲਾਹੀ ਨੇ ਪੁੱਛਿਆ, ਕਹਿਣ ਲੱਗਿਆ, ਭਗਵਾਨ ਨੇ ਬਾਹਰ ਖੜਕਾ ਹੋਇਆ, ਖੜਕਾ ਹੋਇਆ। ਜਲਾਹੀ ਕਹਿਣ ਲੱਗੀ, ਕਹਿੰਦੀ ਆਹ ਵੇਲੇ ਹੋਰ ਕੌਣ ਹੋਣਾ ਹੈ, ਇੱਕ ਅਮਰੂ ਨਥਾਵਾ ਹੈ, ਉਹਦਾ ਕੋਈ ਥਾਂ ਨਹੀਂ, ਅਮਰੂ ਨਥਾਵਾ ਹੈ, ਫਿਰਦਾ ਕੁੜਮਾਂ ਦੇ ਬਾਰ 'ਚ, ਉਹੀ ਡਿੱਗਿਆ ਹੋਣਾ, ਹੋਰ ਕਿਹਨੇ ਹੋਣਾ ਆ। ਤਾਂ ਕਹਿੰਦੇ ਉਸ ਵੇਲੇ ਸ੍ਰੀ ਅਮਰਦਾਸ ਜੀ, ਜਿਨ੍ਹਾਂ ਦੀ ਲੰਮੀ ਭਗਤੀ ਸੀ, ਕਹਿਣ ਲੱਗੇ, ਕਹਿੰਦਾ ਕਮਲੀਏ, ਮੈਨੂੰ ਜੋ ਕੁਝ ਕਹਿਣਾ ਉਹ ਕਹਿ ਲਈਂ, ਪਰ ਮੇਰੇ ਗੁਰੂ ਨੂੰ ਕੁਛ ਨਾ ਕਹੀਂ। ਇਹਨਾਂ ਸ਼ਬਦ ਕਹਿਣ ਦੀ ਦੇਰ ਸੀ, ਕਹਿੰਦੇ ਨਾਲ ਦੀ ਨਾਲ ਜਲਾਹੀ ਕਮਲੀ ਰੋਈਏ ਚੜ੍ਹ ਗਈ। ਤਾਂ ਸ੍ਰੀ ਅਮਰਦਾਸ ਜੀ ਇਸ ਤਰ੍ਹਾਂ ਗੁਰੂ ਅੰਗਦ ਦੇਵ ਮਹਾਰਾਜ ਦਾ ਇਸ਼ਨਾਨ ਕਰਾਉਂਦੇ ਰਹੇ। ਮੈਂ ਬਹੁਤੇ ਵਿਸਤਾਰ ਦੇ ਵਿੱਚ ਨਾ ਜਾਵਾਂ ਕਿ ਸਮਾਂ ਵੀ ਸੀਮਤ ਹੁੰਦਾ ਹੈ ਆਪਣੇ ਕੋਲੇ। ਤਾਂ ਗੁਰਮੁਖ ਪਿਆਰਿਓ, ਤਾਂ ਫਿਰ ਉਹ ਸੇਵਾ ਕਰਦਿਆਂ ਕਰਦਿਆਂ ਗੁਰੂ ਅੰਗਦ ਦੇਵ ਮਹਾਰਾਜ ਦਾ ਨਿਤ ਇਸ਼ਨਾਨ ਕਰਾਉਂਦਿਆਂ, ਤਾਂ ਫਿਰ ਸ੍ਰੀ ਅਮਰਦਾਸ ਜੀ ਗੁਰੂ ਦਾ ਹੀ ਰੂਪ ਹੋ ਗਏ।
ਗੁਰੂ ਅੰਗਦ ਦੇਵ ਮਹਾਰਾਜ ਨੇ ਕਿਰਪਾ ਕਰਕੇ ਆਪਣੇ ਅੰਗ ਦੇ ਨਾਲ ਲਾ ਕੇ ਸ੍ਰੀ ਅਮਰਦਾਸ ਦੇ ਅੰਦਰ ਗੁਰੂ ਨਾਨਕ ਦੀ ਜੋਤ ਟਿਕਾ ਕੇ ਤੀਸਰੇ ਪਾਤਸ਼ਾਹ ਬਣਾ ਦਿੱਤਾ। ਉਹ ਭਲਿਆ ਕਦੇ ਕਿਤੇ ਗੁਰੂ ਦੀ ਸੇਵਾ ਕਰਕੇ ਤਾਂ ਵੇਖ। ਜਿਨ ਗੁਰ ਕੀ ਕੀਤੀ ਚਾਕਰੀ, ਜਿਨ੍ਹਾਂ ਨੇ ਗੁਰੂ ਦੀ ਦਰ ਦੀ ਸੇਵਾ ਕੀਤੀ, ਉਹ ਗੁਰੂ ਦਾ ਹੀ ਰੂਪ ਹੋ ਗਏ। ਉਹਨਾਂ ਦੇ ਵਿੱਚ ਤੇ ਗੁਰੂ ਦੇ ਵਿੱਚ ਕੋਈ ਫਰਕ ਹੀ ਨਾ ਰਿਹਾ। ਜਿਨ ਗੁਰ ਕੀ ਕੀਤੀ ਚਾਕਰੀ ਤਿਨ ਸਦ ਬਲਿਹਾਰੀ। ਭਾਈ ਜਿਨ੍ਹਾਂ ਨੇ ਏਦਾਂ ਗੁਰੂ ਦੀ ਸੇਵਾ ਕਰਕੇ ਗੁਰੂ ਦੇ ਦਰ ਤੋਂ ਏਡੇ ਏਡੇ ਮਾਣ ਪ੍ਰਾਪਤ ਕਰ ਲਏ, ਭਾਈ ਮੰਝ ਵਰਗਿਆਂ ਨੇ, ਭਾਈ ਬਹਿਲੋ ਵਰਗਿਆਂ ਨੇ, ਭਾਈ ਸ਼ਾਲੋ ਵਰਗਿਆਂ ਨੇ, ਮੈਂ ਕਿੰਨਿਆਂ ਕੁ ਦੀਆਂ ਉਦਾਹਰਨਾਂ ਦੇਵਾਂ। ਐਸੇ ਬੜੇ ਗੁਰੂ ਕੇ ਸਿੱਖ ਤਾਂ ਫਿਰ ਉਹਨਾਂ ਨੇ ਗੁਰੂ ਦੇ ਦਰ ਦੀ ਚਾਕਰੀ ਕਰਕੇ ਬੜਾ ਕੁਛ ਪਾਇਆ ਬਾਬੇ ਆਦਮ ਵਰਗਿਆਂ। ਜਿਨ ਗੁਰ ਕੀ ਕੀਤੀ ਚਾਕਰੀ ਤਿਨ ਸਦ ਬਲਿਹਾਰੀ। ਤਾਂ ਮੇਰੇ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਐ। ਪਾਤਸ਼ਾਹ ਕਹਿੰਦੇ, ਹੇ ਗੁਰਸਿੱਖਾ, ਮੈਂ ਉਹਨਾਂ ਤੋਂ ਸਦਕੇ ਜਾਨਾ, ਸਦਾ ਸਦਕੇ ਜਾਨਾ, ਜਿਨ੍ਹਾਂ ਗੁਰਾਂ ਦੀ ਗੁਰੂ ਦੀ ਦੱਸੀ ਹੋਈ ਸੇਵਾ ਕੀਤੀ ਅਤੇ ਸੇਵਾ ਕਰਕੇ ਆਪਣਾ ਜੀਵਨ ਸਫਲ ਕਰ ਲਿਆ ਹੈ।
ਹਰ ਹਰ ਨਾਮ ਤੇਰਾ ਦੁਖ ਮੇਟਣ ਹਾਰਾ।
ਹਾਂ, ਪਾਤਸ਼ਾਹ ਕਹਿੰਦੇ, ਹਰ ਹਰ ਤੇਰਾ ਨਾਮ ਹੈ ਦੁੱਖ ਮੇਟਣ। ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਹੇ ਪਰਮਾਤਮਾ, ਹੇ ਹਰੀ, ਜਿਹੜਾ ਤੇਰਾ ਨਾਮ ਹੈ ਨਾ, ਇਹ ਬੜਾ ਤਾਕਤਵਰ ਹੈ। ਤੇਰੇ ਨਾਮ ਦੇ ਵਿੱਚ ਬੜੀ ਹੀ ਤਾਕਤ ਹੈ। ਤਾਂ ਫਿਰ ਜਿਹੜਾ ਤੇਰਾ ਨਾਮ ਹੈ, ਹਰ ਹਰ ਤੇਰਾ ਨਾਮ ਹੈ ਦੁੱਖ ਮੇਟਣ ਹਾਰਾ। ਤਾਂ ਪਾਤਸ਼ਾਹ ਕਹਿੰਦੇ, ਤੇਰਾ ਨਾਮ ਸਾਰੇ ਦੁੱਖ ਦੂਰ ਕਰਨ ਦੇ ਸਮਰੱਥ ਹੈ, ਇਹਦੇ ਵਿੱਚ ਸਮਰੱਥਾ ਹੈ। ਇਹ ਵੱਡੇ ਵੱਡੇ ਦੁਖੀਆਂ ਦੇ ਦਰਦਾਂ ਨੂੰ ਹਰਿਆ, ਵੱਡੇ ਵੱਡੇ ਵਜ਼ੀਰ ਖਾਂ ਵਰਗਿਆਂ ਦੇ ਜਲੋਦਰ ਦੇ ਰੋਗ ਠੀਕ ਹੋ ਗਏ। ਤੇਰੇ ਨਾਮ ਦੇ ਵਿੱਚ ਏਡੀ ਵੱਡੀ ਤਾਕਤ ਹੈ। ਹਰ ਹਰ ਤੇਰਾ ਨਾਮ ਹੈ ਦੁੱਖ ਮੇਟਣ ਹਾਰਾ। ਹੇ ਪ੍ਰਭੂ ਜੀ, ਤੇਰਾ ਨਾਮ ਸਾਰੇ ਦੁੱਖਾਂ ਨੂੰ ਦੂਰ ਕਰਨ ਦੇ ਸਮਰੱਥ ਹੈ, ਪਰ ਇਹ ਨਾਮ ਗੁਰੂ ਦੀ ਸ਼ਰਨ ਪਿਆ ਮਿਲਦਾ, ਹੋਰ ਕਿਤੋਂ ਨਹੀਂ ਮਿਲਦਾ। ਗੁਰੂ ਦੀ ਸੇਵਾ ਕੀਤੀ, ਇਹ ਦੁੱਖ ਮੇਟਣ ਹਾਰਾ, ਦੁੱਖਾਂ ਨੂੰ ਮੇਟਣ ਦੇ ਸਮਰੱਥ ਨਾਮ ਦੀ ਦਾਤ ਇਹ ਗੁਰੂ ਦੀ ਸੇਵਾ ਕਰਨ ਨਾਲ ਮਿਲਦੀ ਹੈ।
ਗੁਰ ਸੇਵਾ ਤੇ ਪਾਈਐ ਗੁਰਮੁਖ ਨਸਤਾਰਾ।
ਹਾਂ, ਪਾਤਸ਼ਾਹ ਕਹਿੰਦੇ ਗੁਰ ਸੇਵਾ ਤੇ ਪਾਈਐ, ਇਹ ਦੁੱਖ ਮੇਟਣ ਹਾਰਾ ਨਾਮ ਕਿੱਥੋਂ ਮਿਲਦਾ ਹੈ? ਗੁਰੂ ਦੀ ਸੇਵਾ ਕਰਨ ਦੇ ਨਾਲ ਗੁਰ ਸੇਵਾ ਤੇ ਪਾਈਐ। ਪਰ ਜਿਨ੍ਹਾਂ ਨੇ ਇਹ ਨਾਮ ਦੀ ਦਾਤ ਪ੍ਰਾਪਤ ਕਰਕੇ ਜੀਵਨ ਕਮਾ ਲਿਆ, ਗੁਰੂ ਦੇ ਹੁਕਮ ਨੂੰ ਮੰਨ ਲਿਆ, ਉਹ ਬਣ ਗਏ ਗੁਰਮੁਖ। ਗੁਰਮੁਖ ਨਿਸਤਾਰਾ, ਗੁਰੂ ਦੀ ਗੱਲ ਮੰਨਣ ਲੱਗ ਗਏ, ਉਹਨਾਂ ਦਾ ਮਨ ਗੁਰੂ ਦੀ ਮੱਤ ਅਨੁਸਾਰ ਢਲ ਗਿਆ, ਉਹ ਗੁਰਮੁਖ ਬਣ ਗਏ। ਨਿਸਤਾਰਾ ਦਾ ਭਾਵ ਉਹਨਾਂ ਦਾ ਇਹ ਸੰਸਾਰ ਦੇ ਉੱਤੋਂ ਪਾਰ ਉਤਾਰਾ ਹੋ ਗਿਆ, ਉਹ ਇਹ ਭਵ ਸਾਗਰ ਨੂੰ ਤਰ ਗਏ ਹਨ।
ਜੋ ਹਰ ਨਾਮ ਧਿਆਇਂਦੇ ਤੇ ਜਨ ਪਰਵਾਨਾ।
ਹਾਂ, ਪਾਤਸ਼ਾਹ ਕਹਿੰਦੇ ਜੋ ਹਰ ਨਾਮ ਧਿਆਏਂਦੇ, ਹੇ ਮੇਰੇ ਮਾਲਕਾ, ਜੋ ਤੇਰੇ ਨਾਮ ਨੂੰ ਧਿਆਉਂਦੇ ਹਨ, ਤੇਰਾ ਨਾਮ ਨੂੰ ਸਿਮਰਦੇ ਹਨ, ਤੇ ਜਨ ਪਰਵਾਨਾ, ਉਹ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਉਹੀ ਪ੍ਰਵਾਨ ਹੁੰਦੇ ਨੇ, ਉਹੀ ਕਬੂਲ ਹੁੰਦੇ ਨੇ, ਉਹਨਾਂ ਨੂੰ ਪ੍ਰਵਾਨ ਕੀਤਾ ਜਾਂਦਾ ਹੈ, ਕਿਉਂਕਿ ਤੇਰੇ ਨਾਮ ਦੇ ਸਦਕਾ ਉਹ ਖਰੇ ਬਣ ਜਾਂਦੇ ਹਨ। ਤੇਰਾ ਨਾਮ ਐਡੀ ਸਮਰੱਥਾ ਵਾਲਾ ਹੈ, ਉਹਨਾਂ ਦੇ ਅੰਦਰੋਂ ਖੋਟ ਕੱਢ ਦਿੰਦਾ ਹੈ। ਤਾਂ ਫਿਰ ਗੁਰਮੁਖ ਪਿਆਰੇ, ਦੁਨੀਆ ਦੇ ਤੌਰ ਤੇ ਵੇਖੀਏ, ਜਿਹੜਾ ਸਹੀ ਨੋਟ ਹੈ ਉਹਨੂੰ ਹਰ ਕੋਈ ਆਪਣੇ ਖਜ਼ਾਨੇ ਦੇ ਵਿੱਚ ਪਾ ਲੈਂਦਾ। ਜਿਹੜਾ ਰੀਜਨਲ ਨੋਟ ਹੈ ਨਾ, ਉਹਦੀ ਪਰਖ ਕਰਕੇ ਆਪਾਂ ਦੋ ਤਹਿਾਂ ਕਰਕੇ ਬਟੂਏ 'ਚ ਸਾਂਭ ਲੈਂਦੇ ਹਾਂ। ਪਰ ਜਿਹੜਾ ਨਕਲੀ ਨੋਟ ਹੈ, ਜਿਹਦੇ ਵਿੱਚ ਖੋਟ ਹੈ, ਫਿਰ ਉਹਨੂੰ ਕੋਈ ਵੀ ਆਪਣੇ ਖਜ਼ਾਨੇ ਨਹੀਂ ਪਾਉਂਦਾ, ਕਹਿੰਦਾ ਇਹ ਤਾਂ ਨਕਲੀ ਹੈ, ਇਹ ਤਾਂ ਨਕਲੀ ਹੈ। ਤੇਰੇ ਨਾਮ ਦੇ ਸਿਮਰਨ ਦੇ ਨਾਲ ਤਾਂ ਫਿਰ ਉਹ ਜੀਵ ਅਸਲੀ ਗੁਣਾਂ ਵਾਲਾ ਬਣ ਜਾਂਦਾ ਹੈ, ਉਹਦੇ ਵਿੱਚੋਂ ਸਾਰੇ ਖੋਟ ਨਿਕਲ ਜਾਂਦੇ ਐ। ਤਾਂ ਜਦੋਂ ਖੋਟ ਨਿਕਲ ਗਏ, ਫਿਰ ਜਿੱਦਾਂ ਅਸੀਂ ਨੋਟ ਨੂੰ ਪ੍ਰਵਾਨ ਕਰ ਲੈਂਦੇ ਹਾਂ, ਏਦਾਂ ਹੀ ਪਰਮਾਤਮਾ ਉਹ ਜੀਵ ਨੂੰ ਪ੍ਰਵਾਨ ਕਰ ਲੈਂਦੇ, ਉਹਨੂੰ ਆਪਣੇ ਖਜ਼ਾਨੇ ਪਾ ਲੈਂਦੇ। ਉਹਨੂੰ ਬਾਰ-ਬਾਰ ਜੂਨਾਂ ਦੇ ਵਿੱਚ ਨਹੀਂ ਆਉਣਾ ਪੈਂਦਾ, ਉਹਨੂੰ ਆਪਣੇ ਖਜ਼ਾਨੇ ਦੇ ਵਿੱਚ ਪਾ ਲੈਂਦਾ ਹੈ। ਜੋ ਹਰ ਨਾਮ ਧਿਆਈਂਦੇ ਤੇ ਜਨ ਪਰਵਾਨਾ, ਉਹ ਭਾਈ ਰੱਬ ਦੇ ਦਰ ਤੇ ਵੀ ਪ੍ਰਵਾਨ ਹੋ ਜਾਂਦੇ ਹਨ।
ਤਿਨ ਵਿਟੋ ਨਾਨਕ ਵਾਰਿਆ, ਸਦਾ ਸਦਾ ਕੁਰਬਾਨਾ।
ਹਾਂ, ਮੇਰੇ ਪਾਤਸ਼ਾਹ ਕਹਿੰਦੇ, ਤਿਨ ਬਿਟਹੁ ਨਾਨਕ ਵਾਰਿਆ ਸਦਾ ਸਦਾ ਕੁਰਬਾਨਾ। ਜਿਹੜੇ ਭਾਈ ਇਦਾਂ ਉਹ ਨਾਮ ਨੂੰ ਸਿਮਰ ਕੇ ਉਹ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋ ਗਏ, ਉਹਦੇ ਦਰ ਤੇ ਕਬੂਲ ਹੋ ਗਏ, ਉਹਦੀ ਹਜ਼ੂਰੀ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਉਹਨਾਂ ਐਸੇ ਗੁਰਮੁਖਾਂ ਦੇ ਉਹਨਾਂ ਐਸੇ ਗੁਰਮੁਖਾਂ ਤੋਂ ਅਸੀਂ ਕੁਰਬਾਨ ਜਾਂਦੇ ਹਾਂ, ਉਹਨਾਂ ਤੋਂ ਸਦਕੇ ਜਾਂਦੇ ਹਾਂ।
ਸਾਹ ਹਰ ਤੇਰੀ ਉਸਤਤ ਹੈ, ਜੋ ਹਰ ਪ੍ਰਭ ਪਾਵੈ।
ਹਾਂ, ਮੇਰੇ ਪਾਤਸ਼ਾਹ ਕਹਿੰਦੇ, ਹੇ ਹਰੀ, ਹੇ ਪ੍ਰਭੂ, ਉਹੀ ਸਿਫਤ ਸਲਾਹ ਤੇਰੀ ਸਿਫਤ ਸਲਾਹ ਹੈ। ਕਿਹੜੀ ਸਿਫਤ ਸਲਾਹ ਤੇਰੀ ਸਿਫਤ ਸਲਾਹ ਏ? ਜੋ ਤੈਨੂੰ ਪਸੰਦ ਆਵੇ, ਜਿਹੜੀ ਤੈਨੂੰ ਭਾਵੇ, ਉਹੀ ਚੰਗੀ ਸਿਫਤ ਸਲਾਹ ਹੈ, ਉਹੀ ਤੇਰੀ ਵਡਿਆਈ ਹੈ ਜਿਹੜੀ ਤੈਨੂੰ ਭਾਉਂਦੀ ਹੈ।
ਜੋ ਗੁਰਮੁਖ ਪਿਆਰਾ ਸੇਵਦੇ, ਤਿਨ ਹਰ ਫਲ ਪਾਵੈ।
ਪਾਤਸ਼ਾਹ ਕਹਿੰਦੇ, ਜੋ ਗੁਰਮੁਖ ਪਿਆਰਾ ਸੇਵਦੇ ਤਿਨ ਹਰ ਫਲ ਪਾਵੈ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ, ਹੇ ਭਾਈ, ਜਿਹੜੇ ਮਨੁੱਖ ਗੁਰੂ ਦੇ ਸਨਮੁਖ ਹੁੰਦੇ ਐ, ਗੁਰੂ ਦੇ ਦਰ ਦੀ ਹਾਜ਼ਰੀ ਭਰਦੇ ਐ, ਉਹ ਜਿਹੜੇ ਸਨਮੁਖ ਹੋ ਕੇ ਪਿਆਰੇ ਪ੍ਰਭੂ ਦੀ ਸੇਵਾ ਭਗਤੀ ਕਰਦੇ, ਉਹਦਾ ਸਿਮਰਨ ਕਰਦੇ ਐ, ਉਹਨਾਂ ਨੂੰ ਪ੍ਰਭੂ ਸੁੱਖ ਫਲ ਦਿੰਦਾ ਹੈ, ਸੁੱਖ ਰੂਪੀ ਫਲ ਦੀ ਪ੍ਰਾਪਤੀ ਹੁੰਦੀ ਹੈ। ਜੋ ਗੁਰਮੁਖ ਪਿਆਰਾ ਸੇਵਦੇ, ਜੋ ਗੁਰੂ ਦੇ ਸਨਮੁਖ ਹੋ ਕੇ ਗੁਰੂ ਦੇ ਵੱਲ ਮੁਖ ਕਰਕੇ ਗੁਰੂ ਦਾ ਹੁਕਮ ਮੰਨ ਕੇ ਫਿਰ ਉਹ ਪਰਮਾਤਮਾ ਦਾ ਸਿਮਰਨ ਕਰਦੇ ਨੇ, ਤਿਨ ਹਰ ਫਲ ਪਾਵੈ, ਉਹਨਾਂ ਨੂੰ ਉਹ ਹਰੀ, ਉਹ ਪਰਮਾਤਮਾ ਸੁੱਖ ਰੂਪੀ ਫਲ ਦੇ ਦਿੰਦਾ ਹੈ।
ਜਿਨਾ ਹਰ ਸੇਤੀ ਪਿਰੜੀ, ਤਿਨਾ ਜੀਆ ਪ੍ਰਭ ਨਾਲੇ।
ਹਾਂ, ਪਾਤਸ਼ਾਹ ਕਹਿੰਦੇ, ਭਾਈ, ਜਿਨ੍ਹਾਂ ਮਨੁੱਖਾਂ ਦਾ ਪਰਮਾਤਮਾ ਦੇ ਨਾਲ ਪਿਆਰ ਪੈ ਜਾਂਦਾ ਹੈ, ਜਿਨ ਹਰ ਸੇਤੀ ਪਿਰਹੜੀ, ਪਿਰਹੜੀ ਦਾ ਭਾਵ ਹੈ ਪ੍ਰੇਮ, ਪਿਆਰ, ਤਿਨਾ ਜੀ ਪ੍ਰਭ ਨਾਲੇ। ਪਾਤਸ਼ਾਹ ਕਹਿੰਦੇ, ਹੇ ਭਾਈ, ਜਿਨ੍ਹਾਂ ਮਨੁੱਖਾਂ ਦਾ ਪਰਮਾਤਮਾ ਨਾਲ ਪਿਆਰ ਪੈ ਜਾਂਦਾ ਹੈ, ਫਿਰ ਉਹਨਾਂ ਗੁਰਮੁਖਾਂ ਦੇ ਦਿਲ ਸਦਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜੇ ਰਹਿੰਦੇ ਹਨ ਜੀ।
ਓਏ ਜਪ ਜਪ ਪਿਆਰਾ ਜੀਵ ਦੀ, ਹਰ ਨਾਮ ਸਮਾਲੀ।